ਡਿਠੈ ਮੁਕਤ ਨ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਹਉਮੈ ਮੈਲ ਨ ਚੂਕਈ, ਨਾਮ ਨ ਲਗੇ ਪਿਆਰ। ਇਕ ਆਪੇ ਬਖਸ਼ ਮਿਲਾਈਅਨ, ਦੁਬਿਧਾ ਤਜ ਵਿਕਾਰ। ਨਾਨਕ ਇਕ ਦਰਸ਼ਨ ਦੇਖ ਮਰ ਸਤਿਗੁਰ ਹੇਤ ਪਿਆਰ। ਮਹੱਲਾ ਤੀਜਾ। ਸਤਿਗੁਰੂ ਨਾ ਸੇਵਿਓ ਮੂਰਖ ਅੰਧ ਗਵਾਰ। ਦੂਜੇ ਪਾਏ ਬਹੁ ਦੁਖ ਲਾਗਾ, ਜਲਤਾ ਕਰੇ ਪੁਕਾਰ। ਜਿਨ ਕਾਰਨ ਗੁਰੂ ਵਿਸਾਰਿਆ, ਸੇ ਨਾ ਉਪਕਰੈ ਅੰਤੀ ਵਾਰ। ਨਾਨਕ ਗੁਰਮਤਿ ਸੁਖ ਪਾਇਆ, ਬਖਸ਼ੇ ਮਾਰ। ਪੌੜੀ। ਤੂੰ ਆਪੇ ਆਪ ਆਪ ਸਭ ਕਰਤਾਰ, ਕੋ ਦੂਜਾ ਹੋਏ ਸਭਰਾ ਕਹੀਐ। ਹਰਿ ਆਪੇ ਬੋਲੇ ਆਪ ਬੁਲਾਵੇ, ਹਰਿ ਆਪੇ ਜਲ ਥਲ ਰਬ ਰਹੀਐ। ਹਰਿ ਆਪੇ ਮਾਰੈ, ਹਰਿ ਆਪੇ ਛੋਡੇ, ਮਨ ਹਰਿ ਸਰਣੀ ਪੜ ਰਹੀਐ। ਹਰਿ ਬਿਨ ਕੋਈ ਮਾਰ ਜਵਾਲ ਨ ਸਕੇ, ਮਨ ਹੋਏ ਨਿਸ਼ਚਿੰਦ ਨਿਸਲ ਹੋਇ ਰਹੀਐ। ਉਠੰਦਿਆਂ ਬਹੰਦਿਆਂ ਸੁੱਤਿਆਂ ਸਦਾ ਸਦਾ ਹਰਿ ਨਾਮ ਧਿਆਈਐ। ਜਨ ਨਾਨਕ ਗੁਰਮੁਖ ਹਰਿ ਲਹੀਐ ਸੋਧ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਸੋਰਠ ਮਹੱਲਾ ਪਹਿਲਾ। ਘਰ ਪਹਿਲਾ ਚਉਪਦੀ। ਸਭਨਾ ਮਰਣਾ ਆਇਆ, ਵਿਛੋੜਾ ਸਭਨਾ, ਪੁੱਛੋ ਜਾਇ ਸਿਆਣਿਆ, ਆਗੇ ਮਰਨ ਕੇ ਨਾਹਾ। ਜਿਨ ਮੇਰਾ ਸਭ ਵਿਸਰੈ, ਵਰੜੀ ਬਦਨ ਤੇ ਨਾਹ। ਭੀ ਸਾਲਾਹੋ ਸਾਚਾ ਸੋਈ, ਲਾ ਕਿਨ ਸਦਾ ਸੁਖ ਹੋਈ। ਰਹਾਉ। ਵੱਡਾ ਕਰ ਸਾਲਾਹਣਾ, ਹੈ ਭੀ ਹੋਸੀ ਸੋਈ। ਸਭਨਾ ਦਾਤਾ ਏਕ ਤੂੰ, ਮਾਣਸ ਦਾਤ ਨ ਹੋਈ। ਜੋ ਤਿਸ ਭਾਵੈ ਸੋ ਥੀਐ, ਰਨ ਕਿਰੁੰਨੈ ਹੋਈ। ਪਰਤੀ ਉਪਰ ਕੋਟ ਗੜ, ਕੇਤੀ ਗਈ ਵਜਾਈ। ਸੋ ਜੋ ਅਸਮਾਨ ਮਵਨੀ, ਤਿਨਕ ਨੱਥਾਂ ਪਾਈ। ਜੇ ਮਨ ਜਾਣੈ ਸੂਲੀਆਂ, ਕਾਹੇ ਮੀਠਾ ਖਾਇ। ਨਾਨਕ ਔਗਣ ਜੇਤੜੇ, ਤੇਤੇ ਗਲੀ ਜੰਜੀਰ।
ਜੇ ਗੁਣ ਹੋਣ ਤਾਂ ਕਟੀਅਨ, ਸੇ ਭਾਈ ਸੇ ਵੀਰ, ਅੱਗੇ ਗਏ ਨ ਮੇਨੀਅਨ, ਮਾਰ ਕਢੋਂ ਵੇ ਪੀਰ। ਸੋਰਠ ਮਹੱਲਾ ਪਹਿਲਾ। ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਨਾਮ ਵੀ ਸੰਤੋਖ ਸੁਹਾਗਾ, ਰਹਿ ਗਰੀਬੀ ਵੇਸ। ਭਾਉ ਕਰਮ ਕਰ ਜੰਮਸੀ, ਸੇ ਕਰ ਪਾਕਟ ਦੇਖ। ਬਾਬਾ ਮਾਇਆ ਸਾਚ ਨ ਹੋਈ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੇ ਕੋਈ। ਰਹਾਉ। ਹਾਣ ਹਠ ਕਰਿਆ ਰਜਾ, ਸਚ ਨਾਮ ਕਰ ਵਸ। ਸੁਰ ਸੋਚ ਕਰ ਪਾਂਡਸਾਲ, ਤਿਸ ਵਿੱਚ ਤਿਸ ਨੂੰ ਰਖ। ਵਣਜਾਰਿਆ ਸੋ ਵਣਜ ਕਰ ਲੈ ਲਾਹਾ। ਮਨ ਹਸ ਸੁਣ ਸਾਧ ਸੌਦਾਗਰੀ, ਸਤ ਘੋੜੇ ਲੈ ਚੱਲ। ਖਰਚ ਬਨ ਚੰਗਿਆਈਆਂ, ਮਤ ਮਨ ਜਾਣੈ ਕਲ। ਨਿਰੰਕਾਰ ਕੇ ਦੇਸ ਜਾਏ, ਤਾਂ ਸੁਖ ਲਹੇ ਮਹੱਲ। ਲਾਏ ਚਿਤ ਕਰ ਚਾਕਰੀ, ਮਨ ਨਾਉ ਕਰ ਕੰਮ। ਤਨ ਬਧਿਆ ਕਰ ਤਾਵਣੀ, ਤਾ ਕੋ ਆਖੇ ਧੰਨ। ਨਾਨਕ ਵੇਖੈ ਨਦਰ ਕਰ, ਚੜੇ ਚਵਗਣ ਵੰਨ। ਵਾਹਿਗੁਰੂ, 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 ਵਾਹਿਗੁਰੂ।